ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਸੀ ਸੋਮਵਾਰ, ਜਿੱਦਾਂ ਤੁਹਾਨੂੰ ਪਤਾ ਸਾਡੇ ਪਿੰਡ ਗੁਰਦੁਆਰੇ ਸੇਵਾ ਚੱਲਦੀ ਹੈ ਲੰਗਰ ਦੀ। ਤੇ ਮੈਂ ਘਰੋਂ ਆਇਆ ਸੀ ਲੇਟ ਤੇ ਗੋਰਾ ਵੀਰ ਵੀ ਘਰੋਂ ਲੇਟ ਆਇਆ ਸੀ। ਤੇ ਉਨੀ ਚਿਰ ਨੂੰ ਲੰਗਰ ਲੰਗਰ ਪੱਕ ਗਏ ਤੇ ਬਾਕੀ ਸੇਵਾਦਾਰਾਂ ਨੇ ਤੇ ਗੱਡੀ ਵਿੱਚ ਰੱਖਤਾ ਸੀ। ਤੇ ਚਲੋ ਹੁਣ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਈਏ ਜਿੰਨੇ ਸੰਗਤ ਗੱਡੀ ਵਿੱਚ ਬੈਠੀ ਆ। ਤੇ ਇੱਧਰ ਲੰਗਰ ਆ ਤੇ ਇੱਧਰ ਬਾਬੇ ਦਾ ਨਾਮ ਜਪਣ ਡੇ ਆ।
ਬਾਬਾ ਜੀ ਨੇ ਸਾਰੇ।
ਬਾਬਾ ਜੀ ਹੁਣੀ ਸਾਰੇ।
ਅਸੀਂ ਲੇਟ ਆਏ, ਸਾਨੂੰ ਜਗ੍ਹਾ ਨਹੀਂ ਮਿਲੀ ਗਾੜੀ, ਅਸੀਂ ਪਿੱਛੇ ਬਹਿ ਗਏ।
ਸਾਨੂੰ ਗਾੜੀ ਜਗ੍ਹਾ ਨਹੀਂ ਮਿਲੀ, ਫਿਰ ਸਾਨੂੰ ਡਿੱਗੀ ਵਿੱਚ ਬਹਿਣਾ ਪਿਆ ਸੀ, ਮੈਨੂੰ ਤੇ ਗੋਰੇ ਵੀਰ ਨੂੰ, ਤੇ ਨਾਲ ਇੱਕ ਸਾਡਾ ਛੋਟਾ ਬਾਬਾ ਜੀ ਹੋਰ ਆ, ਉਹ ਵੀ ਤੁਹਾਨੂੰ ਦਿਖਾ ਦਈਏ। ਬਾਬਾ ਜੀ ਬੈਠੇ ਨੇ ਤੇ ਗੋਰੇ ਵੀਰ ਨੂੰ ਮੇਰੇ ਕਰਕੇ ਡਿੱਗੀ 'ਚ ਬਹਿਣਾ ਪਿਆ। ਚਲੋ ਇਹ ਗੁਰੂ ਘਰ ਦੀ ਸੇਵਾ ਹੀ ਆ, ਜਿੱਥੇ ਜਗ੍ਹਾ ਮਿਲੇ ਬਹਿ ਜਾਓ।
ਬਾਕੀ ਤੁਹਾਨੂੰ ਉੱਥੇ ਜਾ ਕੇ ਕਰਾਉਂਦੇ ਆ।
ਅਸੀਂ ਉੱਥੇ ਜਾ ਕੇ ਅੱਜ ਤੁਹਾਨੂੰ ਦਿਖਾਵਾਂਗੇ ਤੇ ਜਿਹੜੀ ਸਾਡੇ ਪਿੰਡ ਸੇਵਾ ਜਾਂਦੀ ਜਾਂਦੀ ਸੋਮਵਾਰ ਦੇ ਸੋਮਵਾਰ।
ਬੁੰਗੀ ਹੋਣੇ ਵੀ ਉੱਥੇ ਹੀ ਆ।
ਹਜੂਰ ਸਾਹਿਬ ਟ੍ਰੇਨ ਦੇ ਵਿੱਚ
ਬੱਬੂ ਨੀ ਵੀ
ਹਾਂ,
ਲੰਗਰ।
ਉਹ ਲੰਗਰ ਲੈ ਕੇ ਜਾਣਗੇ ਹਨਾ।
ਆਂਦਾ ਇਹੋ ਟ੍ਰੇਨੇ ਜਾਣਾ।
ਠੀਕ ਆ ਜੀ। ਚਲੋ ਮੇਰੇ ਤਾਏ ਦਾ ਮੁੰਡਾ ਵੀ ਉੱਥੇ ਆ, ਨਾਲ ਉਹਦੇ ਤਿੰਨ ਚਾਰ ਜਾਣੇ ਹੋਰ ਯਾਰ ਦੋਸਤ ਉੱਥੇ ਆ। ਚਲੋ ਮਿਲਦੇ ਆ ਫਿਰ ਤੁਹਾਨੂੰ ਅੰਮ੍ਰਿਤਸਰ ਜਾ ਕੇ। ਲਓ ਜੀ, ਗਰਮੀ ਤੇ ਬਹੁਤ ਜ਼ਿਆਦੀ ਆ, ਏਸੀ ਭਰ ਚੱਲਣ ਡਿਆ ਆ, ਅਸੀਂ ਤਾਂ ਹੀ ਮਗਰ ਬੈਠੇ ਆ ਅਸੀਂ।
ਤਾਂ ਹੀ ਆਕਸੀਜਨ ਮਿਲਣ ਦੀ ਸਾਨੂੰ, ਨਹੀਂ ਤੇ ਅਸੀਂ ਗੁੰਮ ਹੋ ਜਾਣਾ,
ਹਾਂਜੀ, ਤਾਂ ਹੀ ਸਾਡਾ ਸਾਹ ਸੌਖਾ ਆ।
ਨਹੀਂ ਤੇ ਅਸੀਂ ਗੁੰਮ ਹੋ ਜਾਣਾ ਹੈ। ਵਾਹਿਗੁਰੂ ਵਾਹਿਗੁਰੂ। ਬੱਬੂ ਭਾਜੀ ਹੁਣਾਂ ਦੇ ਪ੍ਰਸ਼ਾਦੇ ਡਿੱਗੀ ਜਾਂਦੇ ਉੱਤੇ, ਝੋਲੀਆਂ ਨੱਪੇ ਗਏ।
ਝੋਲੀਆਂ ਪਤਾ ਨਹੀਂ ਗੋਰੇ ਕਿੱਦਾਂ ਰੱਖੀਆਂ ਤੂੰ, ਸਾਰੀਆਂ ਐਨੂੰ ਆ ਗਈਆਂ ਈ।
ਬੱਬੂ ਇਹਨੇ ਉਹਨੇ ਰੱਖਿਆ
ਇੰਨੇ
ਤੁਸੀਂ ਕਿੰਨੇ ਰੱਖੀਆਂ?
ਛੱਬੇ
ਰੱਖੀਆਂ ਛੱਬੇ ਨੇ, ਤੂੰ
ਮੈਂ ਤੇ ਮਾਮਾ ਦੇ ਉੱਥੇ ਚਾਹ ਡਿਆਂ ਪਾਉਣ, ਮੈਂ ਕਿਹੜੇ ਲਈ ਰੱਖਤੀਆਂ?
ਉਹ ਛੱਬੇ ਨੇ ਰੱਖੀਆਂ ਸੀ।
ਅੱਬੇ ਵੀਰ ਹੁਣਾਂ ਝੋਲੀਆਂ ਰੱਖੀਆਂ ਜੇ ਤੇ ਉੱਤੇ ਆਈ ਜਾਂਦੀਆਂ। ਹੁਣ ਅਸੀਂ ਗੁੱਦੇ ਗਏ, ਹੁਣ ਬਾਰੀ ਜਦੋਂ ਖੁੱਲੂਗੀ ਫੇਰ ਹੀ ਨਿਕਲਾਂਗੇ ਥੱਲੇ।
ਜਾਂ ਫਿਰ ਏਦਾਂ ਕਰ ਲਾ, ਗਲਾਸ ਥੱਲੇ ਰੱਖ ਦੇ, ਆ ਕਰ ਦਿੰਨੇ ਉੱਤੇ।
ਨਹੀਂ ਕੋਈ ਨਹੀਂ, ਹੁਣ ਬੈਠੇ ਰਹਿੰਦੇ, ਹੁਣ ਆ ਗਈ ਸੜਕ ਸਾਫ਼ ਹੀ ਆ, ਕੋਈ ਨਹੀਂ ਗਾੜੀ ਹੋ ਜਾਣਾ ਆਪੇ ਸੈੱਟ, ਕੋਈ ਨਹੀਂ ਕੰਮ। ਨਾਮ ਜਪਣ ਦੀ ਸੰਗਤ ਅੱਗੇ, ਅੰਕਲ ਹੁਣੇ, ਬਾਬੇ ਜੀ, ਬਾਬਾ ਜੀ ਸਾਰੇ।
ਵਾਹਿਗੁਰੂ।
ਗੱਡੀ ਵਿਊ ਚਿੱਕ। ਸਤਨਾਮ ਵਾਹਿਗੁਰੂ। ਪਹੁੰਚ ਗਏ ਅੰਮ੍ਰਿਤਸਰ, ਕਰੋ ਚੈੱਕ ਸੈਲੀਬ੍ਰੇਸ਼ਨ ਦਾ ਵਿਊ। ਬੰਦ ਹੋ ਗਿਆ ਪਰ।
ਇਹਨੂੰ ਸੁੱਟ ਤੇ ਇਹਨੂੰ ਕਰ
ਲੜ
ਪੱਲਾ ਹੋ ਗਈ।
ਕੀ ਆ ਗਈ ਯਾਰ।
ਚੁੱਕ ਯਾਰ, ਇਹ ਬੱਬੂ ਨਾਲ ਗਲਾ ਖਿਲਾਰਤੇ ਜੇ ਵਿੱਚ ਗੱਡੀ ਦੇ, ਤੇ ਮੇਰੇ ਤੇ ਸੁੱਟਤੀਆਂ ਸਾਰੀਆਂ ਝੋਲੀਆਂ ਲੰਗਰ ਵਾਲੀਆਂ। ਪਤਾ ਨਹੀਂ ਗੁੱਸਾ ਭਾਜੀ ਮੇਰੇ ਤੇ ਕੋਈ।
ਨਹੀਂ ਨਹੀਂ, ਗੁੱਸਾ ਨਹੀਂ ਆ ਯਾਰ।
ਹਾਂਜੀ ਫੇਰ
ਗੋਰੀ ਤੂੰ ਨੀਂਦ ਨਾਲ ਨਹੀਂ ਬੈਠਾ, ਕਿੱਦਾਂ ਬੈਠਾ ਯਾਰ ਤੂੰ?
ਨੀਂਦ ਨਾ ਆਈ ਆ ਮੈਂ ਵੇ ਉਧਰ ਟ੍ਰੈਫਿਕ ਪੁਲਿਸ ਵਾਲਾ ਵੇ।
ਬੋਲ।
ਘਿਰਨ ਡਿਆ ਨੀ ਕਿਸੇ ਨੂੰ।
ਗੋਰੀ, ਏਦਾਂ ਨਾ ਕਰਿਆ ਕਰ ਯਾਰ, ਆਹ ਗੱਲ ਤੇਰੀ ਮਾੜੀ ਆ।
ਮੈਂ ਕੀ ਕੀਤਾ ਵੀਰ ਜੀ?
ਕੀ ਕੀਤਾ ਤੂੰ ਦੱਸ?
ਮੈਂ ਨਹੀਂ ਕੀਤਾ, ਆਪੇ ਡਿੱਗੀਆਂ ਮੇਰੇ ਤੇ।
ਤੈਨੂੰ ਪਤਾ ਵਿੱਚ ਪ੍ਰਸ਼ਾਦੇ ਆ ਇਹਦੇ ਵਿੱਚ।
ਉਹ ਮੇਰੇ ਤੇ ਆਪੇ ਡਿੱਗੀਆਂ ਭਰਾਵਾ, ਜਦੋਂ ਬਾਬਾ ਜੀ ਨੇ ਬ੍ਰੇਕ ਮਾਰੀ ਹੈ।
ਉਹ ਨਹੀਂ, ਤੂੰ ਸ਼ੈਤਾਨੀ ਕਰਨ ਡਿਆ।
ਸ਼ਤਾਨੀ ਕੀ, ਮੈਂ ਤੈਨੂੰ ਉਹ ਗੱਲ।
ਸ਼ਰਦਾਈ ਚੈੱਕ ਕਰਾ ਇੱਧਰ।
ਚਲੋ ਵਧੀਆ ਆ ਰਹੇ ਲੱਗੇ ਆ।
ਗੋਰੀ, ਆਪਾਂ ਵੀ ਲਾ ਲੂ ਲਈਏ। ਨਹੀਂ ਸੂਆ ਹੀ ਲਾ ਲਈ।
ਸ਼ਰਦਾਈ ਆਪਾਂ ਤੂਫਾਨ ਸਿੰਘ ਤੂਫਾਨ ਸਿੰਘ ਨੇ ਉਰਲੇ ਪਾਸੇ ਲਾਈ, ਆਪਾਂ ਪਰਲੇ ਪਾਸੇ ਲਾ ਲਈਏ।
ਨਹੀਂ ਵੇ ਕਰੀਏ, ਵੇਖ ਲਈਏ ਟਰਾਈ। ਨਹੀਂ ਪਰ ਆਉਣਾ ਨਹੀਂ ਕਿੰਨੇ ਸਾਡੇ
ਵੇਲਾ ਆਉਣਾ ਕੀ ਪਿੰਡ ਵਾਲੇ ਆਏ, ਬੋਰਡ ਥੱਲੇ ਲਾ ਲਈਏ ਐ ਬੱਬੂ ਓਏ।
ਵਾਕਿਆ ਹੀ।
ਨਾਲੇ ਆ ਭਚੰਗੀ ਸਿੰਘ ਰੱਖ ਲਈਏ ਦੋ ਤਿੰਨ।
ਭਾਂ ਸਿੰਘ ਫ੍ਰੀ ਦਿੰਦਾ ਕਿ ਮਤਲਬ ਪੈਸੇ?
ਫਰੀ ਫਰੀ।
ਰੀਤੀ ਦਾ
ਜਿੰਨੇ ਹੈਗੇ ਤੇਰੇ ਕੋਲ ਉਹਨੇ ਪੈਸੇ ਦੇ ਦੇ। ਉਹ ਤੇਰਾ ਭਲਾ ਹੋਵੇ, ਕੀ ਫੇਰਦਾ ਈ
ਪੈਰ ਪੈਰ ਫੇਂਤਾ।
ਪੈਰ ਫੇਰਦਾ ਹੀ।
ਚੱਕ ਦਾ ਵਿਊ
ਗਲਾਸੀ ਫੜਾਇਆ ਵੀਰ ਜੀ।
ਕੀ ਗਲਾਸੀ
ਹਾਂਜੀ,
ਚੱਕ ਦਾ ਵਿਊ ਛੱਤ ਦਾ। ਏਸੀ ਬਹੁਤ ਬਹੁਤ ਕੂਲਿੰਗ ਹੋਈ। ਬੱਬੂ ਭਾਈ ਨੂੰ ਠੰਡ ਲੱਗਣ ਦੀ, ਕੰਬਣੀਆਂ ਆਉਂਦੀਆਂ ਬਹੁਤ ਬਹੁਤ ਬਹੁਤ।
ਠੰਡ ਲੱਗਣ ਡਈ ਆ।
ਮੇਰੇ ਵੱਲ ਨੂੰ ਨਾ ਕਰ ਭਰਾਵਾ, ਕਿਉਂ ਮੈਨੂੰ ਮੈਨੂੰ ਅੱਛਾ ਗਾਂਹ ਨੂੰ ਕਰਤਾ ਫੇਰ ਠੀਕ ਆ।
ਮੈਂ ਗਾਂਹ ਨੂੰ ਕਰਦਾ ਵਾਂ।
ਕੂਲਿੰਗ ਬਹੁਤ ਹੋਈ ਆ, ਪ੍ਰਸ਼ਾਦੇ ਵੀ ਝੋਲੀਆਂ ਪੂਰੀਆਂ ਠੰਡਾ ਠੰਡੀਆਂ ਹੋ ਗਈਆਂ।
ਠੰਡੀਆਂ ਹੋ ਗਈਆਂ।
ਚੱਲ ਹੁਣ ਬੈਠਾ ਰਹਿ ਸੌਖਾ।
ਬਸ ਅਸੀਂ ਹੁਣ ਪਹੁੰਚ ਗਏ ਆ ਸਟੇਸ਼ਨ ਤੇ, ਤੇ ਹੁਣ ਗੱਡੀ ਲਾਵਾਂਗੇ ਆਪਾਂ ਪਾਰਕਿੰਗ 'ਚ। ਸਟੇਸ਼ਨ ਲਾ ਮਤਲਬ ਪੁਲ ਆਇਆ ਹਲੇ ਤੇ ਸਟੇਸ਼ਨ ਆਉਣਾ ਥੋੜਾ ਦੂਰ ਆ, ਬਸ ਦੋ ਸੌ ਤਿੰਨ ਸੌ ਮੀਟਰ ਰਹਿ ਗਿਆ। ਤੇ ਬਾਕੀ ਤੁਹਾਨੂੰ ਫਿਰ ਦਰਸ਼ਨ ਮੇਲੇ ਕਰਾਵਾਂਗੇ।
ਕਿੰਨਾ? ਦੋ ਸੌ ਤਿੰਨ ਸੌ।
ਦੋ ਸੌ ਤਿੰਨ ਸੌ ਮੀਟਰ,
ਓਏ ਮਾਮਾ ਅਨੰਦਪੁਰ।
ਦੋ ਸੌ ਮੀਟਰ ਆ ਆਵੇ ਇੱਥੋਂ ਸੌ ਮੀਟਰ ਅੱਗੇ, ਸੌ ਮੀਟਰ ਜਿੱਥੇ ਆਪਾਂ ਗੱਡੀ ਲਾਉਣੀ ਆ ਉੱਥੋਂ ਹੈ। ਨਹੀਂ ਉਹ ਤੂੰ ਗਿਣਨੀ ਡਿਆ ਬੱਬੂ, ਉਹ ਨਹੀਂ ਗਿਣਿਆ?
ਨਹੀਂ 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 ਨਹੀਂ, ਮੈਂ ਉਹ ਨਹੀਂ ਨਾ ਗਿਣਿਆ, ਭੁਲੇਖਾ ਪੈ
ਐ ਗਿਣੋ ਗਿਣੋ ਹਨਾ, ਫਿਰ ਇਦਾਂ ਫਿਰ ਇਹ ਥੋੜਾ ਹੈਗਾ। ਤੁਹਾਨੂੰ ਕੋਈ ਪੁੱਛ ਲੇ ਵੀ ਇੱਥੋਂ ਕਿੰਨੀ ਦੂਰੀ ਆ ਤੇ ਤੁਹਾਨੂੰ ਤੇ ਪਤਾ ਨਹੀਂ ਲੱਗਣਾ ਹੈ।
ਅਸੀਂ ਸਿੱਧਾ ਦਸ ਪੰਦਰਾਂ ਮਿੰਟ ਦਾ ਟਾਈਮ ਦੇਣਾ।
ਇੰਨੇ ਕਰਾ ਲਈ, ਇੰਨੇ ਕਰਾ ਲਈ ਕੌਣ ਦਸ ਪੰਦਰਾਂ ਮਿੰਟਾਂ ਦਾ, ਦਸ ਪੰਦਰਾਂ ਮਿੰਟਾਂ 'ਚ ਤੇ ਮਾਮਾ ਤੁਰ ਕੇ ਖਾਲਸਾ ਕਾਲਜ ਚੱਲ ਜਾਈਦਾ ਇੱਥੋਂ।
ਇਹ ਜ਼ਿਆਦਾ ਹੋ ਗਿਆ ਜੀ।
ਲੈ ਅਸੀਂ ਜਾਂਦੇ ਰਹੇ ਹਾਂ, ਸਾਨੂੰ ਪਤਾ ਹੈ।
ਲੈ ਜਾ ਜਾ ਕੇ ਵਿਖਾ ਮੰਨਾ।
ਹੈਂ
ਹੁਣ ਤੇ ਗਰਮੀ ਬੜੀ ਆ, ਹੁਣ ਤੇ ਇੱਕ ਘੰਟਾ ਲੱਗੂ ਜਾਣ ਲੱਗੇ।
ਨਹੀਂ ਹੁਣ ਤੇ ਸਾਹ ਸੂਹ ਲੈ ਕੇ ਫਿਰ ਜਾਣਾ ਪਊਗਾ ਨਾ ਹੌਲੀ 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 ਹੌਲੀ।
ਉਦਾਂ ਆਪਾਂ ਉੱਤੋਂ ਦੀ ਜਾਣਾ ਸੀ।
ਹਾਂਜੀ ਭਾਜੀ, ਆਪਾਂ ਹੁਣ ਪੁਲ ਤੇ ਥੱਲੇ ਆ- ਉਤਰ ਚੁੱਕੇ ਆ।
ਤੇ
ਇਹਦੀ ਇਹਦਾ ਇੱਧਰ ਮਾਰ ਕੈਮਰਾ।
ਹਾਂ ਵੀਰ ਦੱਸ, ਤੂੰ ਕੁਛ ਕਹਿਣਾ ਚਾਹੁੰਦਾ?
ਹਾਂਜੀ, ਆਪਾਂ ਪੁਲ ਤੋਂ ਥੱਲੇ ਉਤਰ ਚੁੱਕੇ ਆ। ਅਸੀਂ ਅੱਗੇ ਜਾ ਰਹੇ ਆ ਸਟੇਸ਼ਨ ਵੱਲ ਨੂੰ। ਅੱਗੇ ਸਟੇਸ਼ਨ ਆਉਣ ਵਾਲਾ ਹੈ। ਹਾਂਜੀ, ਆਪਾਂ ਪੁਲ ਪਾਰ ਕਰ ਰਹੇ ਆ, ਸੜਕ
ਬੋਲ ਮਮਾ।
ਪੁਲ ਪਾਰ ਕਰ ਰਹੇ ਤੇ ਸੜਕ ਪਾਰ ਕਰਨ ਸੜਕ ਪਾਰ ਕਰਨ।
ਸੜਕ ਪਾਰ ਕਰ ਰਹੇ ਆ। ਹਾਂਜੀ।
ਚਲੋ ਚਲੋ ਠੀਕ।
ਤੇ ਬਸ ਅਸੀਂ ਪਹੁੰਚ ਚੁੱਕੇ ਆ।
ਨਿਗਾਹ ਮੇਰੀ ਹੋਰ ਕਿਤੇ ਸੀ।
ਤੇ ਨਿਗਾਹ ਨਹੀਂ ਨਹੀਂ ਨਿਗਾਹ ਕਿੱਥੇ, ਨਿਗਾਹ ਆਪਣੀ ਸੇਵਾ ਤੇ।
ਮਾਮਾ ਨਿਗਾਹ ਸੇਵਾ ਦੇ ਨਹੀਂ, ਉਧਰ ਹੀ ਪੁੱਲ ਵਾਲੀ ਸੀ।
ਅੱਛਾ ਅੱਛਾ, ਠੀਕ ਠੀਕ।
ਲੋਕੀ ਇੰਨੇ ਵਾ ਉਤਰਨ ਡਈ ਸੀ ਨਾ, ਉ- ਉਤਰਨ ਡਿਆ ਸੀ ਨਾ।
ਤਰੰਡੀ, ਇਹ ਕੀ ਗੱਲ ਹੋਈ ਹੈਂ?
ਮਾਮਾ ਵੇਖਣਾ ਪੈਂਦਾ ਆ ਬੜਾ ਆਸੇ ਪਾਸੇ ਵੇਖਣਾ।
ਅੱਛਾ, ਵੇਖਣਾ ਪੈਂਦਾ ਆਸੇ ਪਾਸੇ ਵੀਰ ਜੀ। ਚਲੋ ਠੀਕ ਠੀਕ। ਤੇ ਇਹ ਪੁਰਾਣੀਆਂ ਮੋਟਰਸਾਈਕਲ ਵਾਲੀਆਂ ਦੁਕਾਨਾਂ, ਇੱਥੋਂ ਬਹੁਤ ਹੀ ਘੱਟ ਰੇਟ ਤੇ ਮੋਟਰਸਾਈਕਲ ਬਣਦੇ ਆ।
ਨਿਗਾਹ ਆਪਣੀ ਸਹੀ ਰੱਖ।
ਤੇ ਜੇ ਵੀਰ ਭਰਾ ਦਾ ਇੰਜਣ ਹੋਣ ਵਾਲਾ ਜਾਂ ਹੋ ਗਿਆ ਤਾਂ ਇੱਥੋਂ ਆ ਕੇ ਸੰਪਰਕ ਕਰੇ ਕਾਰੀਗਰਾਂ ਨਾਲ, ਬਹੁਤ ਵਧੀਆ ਇੰਜਣ ਬਣਦੇ ਆ। ਤੇ ਇੰਜਣ ਤਾਂ ਅਸੀਂ ਵੀ ਉਦਾਂ ਕਰਦੇ
ਲੋ ਜੀ, ਸਟੇਸ਼ਨ ਆ ਗਿਆ ਜੀ। ਉਧਰ
ਆ ਓਏ।
ਹਾਂਜੀ, ਪੁਲ ਤੋਂ ਥੱਲੇ ਉਤਰ ਚੁੱਕੇ।
ਤੇ ਬੱਬੂ ਭਾਜੀ ਹੁਣੇ ਸਾਡਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰਦੇ ਹੋਏ ਵੀ ਗੋਰੇ ਦਾ ਵਲੋਗ ਖਰਾਬ ਹੋ ਜੇ।
ਪੁਲ ਤੋਂ, ਪਰ ਨਹੀਂ,
ਮੈਂ ਆਪਣੇ ਚੈਨਲ ਤੇ ਹੀ ਪਾਉਣਾ ਨਾ ਐਰਕੀ, ਇਹ ਤੇਰੇ ਤੇ ਇਕੱਲੇ ਤੇ ਨਹੀਂ ਪਾਉਣਾ ਨਾ, ਤਾਂ ਕਰਕੇ ਕਹਾਂ।
ਮਗਰ ਮਗਰ ਮਾਰ ਕੈਮਰਾ
ਤੇ ਚੈੱਕ ਕਰੋ ਵਿਊ, ਬੱਸਾਂ
ਹਾਂਜੀ, ਪੁਲ ਥੱਲੇ ਉਤਰ ਚੁੱਕੇ ਆ।
ਇੱਧਰ ਜੇ ਧਿਆਨ ਗੋਰੇ ਦਾ
ਇੱਧਰ ਲੰਗਰ ਵਾਲ
ਆ ਜੀ, ਸਕੂਟਰੀ ਵੱਲ ਧਿਆਨ ਹੀ ਹੈ ਗੋਰੇ ਦਾ।
ਹਾਂਜੀ, ਆਪਾਂ ਸਟੇਸ਼ਨ ਤੇ ਪਹੁੰਚ ਚੁੱਕੇ ਆ।
ਇੱਧਰ ਮਾਰ ਕੈਮਰਾ।
ਸਟੇਸ਼ਨ ਤੇ ਵਿਊ ਚੈੱਕ ਕਰੋ, ਕਿੰਨੀ ਸਾਫ ਸਫਾਈ ਆ।
ਹਾਂਜੀ, ਆ ਸਾਈਡ ਤੇ ਆਪਾਂ ਗੱਡੀ ਲਾ ਚੁੱਕੇ। ਹਾਂਜੀ, ਗੱਡੀ ਲੱਗ ਚੁੱਕੀ ਸਾਡੀ।
ਚੁੱਕੋ ਵੀਰ ਜੀ, ਫਿਰ ਕਰੋ ਬੈਨਰ ਪਰਾਂ ਇੱਥੇ ਲਾ ਲੈਨੇ।
ਲੈ ਲੈ, ਬਲੌਗਿੰਗ ਕਰਾਂ ਸਟਾਰਟ। ਅਸੀਂ ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚ ਗਏ ਹਾਂ ਤੇ ਹੁਣ ਅਸੀਂ ਗੱਡੀ ਤੋਂ ਨਾ ਲੰਗਰ ਲਾਵਾਂਗੇ ਤੇ ਫਿਰ ਅੰਦਰ ਜਾ ਕੇ ਟ੍ਰੇਨ ਵਿੱਚ ਜਾ ਕੇ ਲੰਗਰ ਵਰਤਾਉਂਦੇ ਹਾਂ।
ਹਾਂਜੀ, ਆਪਾਂ ਹੁਣ ਗੱਡੀ 'ਚ ਉਤਰਨ ਲੱਗੇ।
ਤੇ ਗੋਰਾ ਵੀ ਉਤਰਨ ਡਿਆ ਤੇ ਮੈਂ ਹੁਣ ਝੋਲੀਆਂ ਚਕਾਊਂਗਾ ਇਹਨਾਂ ਨੂੰ। ਲੋ ਜੀ, ਸੰਗਤਾਂ ਖਾਣ ਡਈਆਂ ਨੇ ਲੰਗਰ ਅੰਮ੍ਰਿਤਸਰ ਸਟੇਸ਼ਨ ਤੇ, ਤੇ ਹੱਲੇ ਝੋਲੀਆਂ ਲੱਥਣ ਡਈਆਂ ਆ ਗੱਡੀ ਵਿੱਚੋਂ। ਚਲੋ ਫਿਰ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ।
ਵੀਰ ਹੁਣਾਂ ਦੀ ਧੌਣ ਠੋਕਤੀ ਬਾਬੇ ਹੁਣਾਂ ਨੇ। ਦੋ
ਦੋ ਝੋਲੀਆਂ ਇਕੱਠੀਆਂ ਚਕਾ ਦਿੱਤੀਆਂ ਬਾਬੇ ਨੇ।
ਜਾਣਾ ਨਹੀਂ ਹੁਣ, ਕਹਿਣ ਲਿਆਈਏ।
ਹੁਣ ਨਹੀਂ ਵੀ ਹੋ ਗਿਆ ਕਹਿਣ ਲਾਇਆ ਜਾ ਕੇ।
ਕਰੋ ਚੈੱਕ ਸੰਗਤ। ਕਾਲੀ ਓਏ ਚੱਲੀ ਆ, ਕਹਿਣ ਲੈ ਕੇ ਆਈਏ।
ਥੱਕ ਗਿਆ ਮੈਂ, ਅੱਗੇ ਹੱਥ ਸੱਟ ਲੱਗ ਗਈ ਕੋਈ।
ਆਇਆ
ਬੱਬੂ ਪਾ ਅੱਗੇ ਹੀ ਥੱਕ ਗਿਆ ਮੈਂ, ਸੱਟ ਲੱਗ ਗਈ, ਦਸ ਮਿੰਟ ਚੱਲ ਜਾ ਦੇ ਨਾਲ।
ਯਾਰ, ਕਹਿਣ ਭਾਰਾ ਹੋਣਾ, ਕਹਿਣ ਕਿੰਨੇ ਚੁੱਕਣ
ਕਹਿਣ ਇੰਨਾ ਭਾਰਾ ਨਹੀਂ ਹੈਗਾ, ਇੰਨੀ ਥੋੜੀ ਜਾ ਹੈਗੀ ਜਾਂ ਲੈ ਜਾ ਕੇ।
ਤੇ ਬਾਬੇ ਨਾਲ ਜਾਵਾਂ ਮੈਂ।
ਆ ਬਾਬੇ ਨੇ ਚੱਲ ਜਾ।
ਮੰਨ ਗਿਆ ਜੇ ਬੱਬੂ ਵੀਰ ਕਹਿਣ ਲਿਆਉਣ ਲਈ।
ਮਾਮਾ ਦੋ ਝੋਲੀਆਂ ਚਕਾ ਦਿੱਤੀਆਂ, ਬੰਦਾ ਇੱਕ ਇੱਕ ਲੈ ਜਾਂਦਾ।
ਇਹ ਕਿ ਲੈ ਜਾਂਦਾ,
ਆਹੋ, ਯੋਰ ਹੋ ਗਿਆ, ਧੁੰਦ ਪੀੜ ਹੋਣ ਡਈ ਮੇਰੀ ਹੁਣ।
ਮਿਲਾ ਦੇਣੇ ਪਿੰਡੋਂ। ਸਟੇਸ਼ਨ ਅੰਮ੍ਰਿਤਸਰ ਵਾਲਾ ਸਾਡਾ ਸਾਡਾ ਸਟੇਸ਼ਨ ਅੰਮ੍ਰਿਤਸਰ ਵਾਲਾ।
ਸਾਲਿਆ ਮੈਂ
ਉਹ ਮਾਮਾ ਸਟੇਸ਼ਨ ਮਤਲਬ ਤੇਰਾ ਮੂੰਹ ਦਿਖਾਇਆ ਨਾ ਵੀ ਆਪਣਾ ਏ, ਤਾਂ ਕਰਕੇ ਅਸੀਂ ਚੱਲੇ ਹੁਣ ਕੈਨ ਲੈਣ। ਕੈਨ ਭਾਰਾ ਬਾਬੇ ਕੱਲੇ ਕੋ ਚੁੱਕਿਆ ਨਹੀਂ ਜਾਣਾ ਬਾਬਾ ਜੀ ਤੋਂ, ਇਸ ਕਰਕੇ ਅਸੀਂ ਚੱਲੇ। ਬਹੁਤ ਸਾਹ ਚੜਿਆ, ਭੱਜੇ ਹੀ ਆਏ ਭੱਜੇ ਹੀ ਆਏ। ਰੋਬੂ ਦਾ ਆਇਆ ਫੋਨ ਲੱਗਦਾ, ਪਮਨ ਅੱਠ ਮਿਸ ਕਾਲਾਂ।
ਲੋ ਜੀ, ਹੁਣ ਅਸੀਂ ਲਿਫਟ ਥਾਣੀ ਉਤਰਨ ਲੱਗੇ ਥੱਲੇ, ਚਾਹ ਵਾਲਾ ਕੈਨ ਲੈ ਆਈਏ। ਤੇ ਇਸ ਟਾਈਮ ਹੁਣ ਗੋਰਾ ਵੀਰ ਚੱਲਿਆ ਮੇਰੇ ਨਾਲ ਚਾਹ ਦਾ ਕੈਨ ਲੈਣ। ਰੋਬੂ ਨੂੰ ਕਰਨ ਨੇ ਫੋਨ, ਰੋਬੂ ਹੈ ਕਿੱਥੇ ਆ? ਉਹ ਚੱਲਿਆ ਆ ਕੰਪਨੀ 'ਚ ਕੰਮ ਤੇ, ਤੇ ਅਸੀਂ ਅੱਜ ਇੱਥੇ ਕਰਾਂਗੇ ਸੇਵਾ, ਕੈਨ ਲੈਣ ਚੱਲੇ ਆ।
ਚੱਲ ਆ ਗਏ ਖਲੋਇਆ, ਕੈਨ ਲੈ ਆਈਏ, ਕੈਨ ਲੈਣ ਚੱਲੇ ਆ।
ਤੇ ਇੱਥੇ ਤੁਸੀਂ ਵੇਖ ਸਕਦੇ ਪੁਲਿਸ ਵਾਲੇ ਵੀ ਹੈਗੇ ਆ।
ਨਹੀਂ ਫੁਲਕੇ ਵੱਖਰੇ ਪਾ ਲਿਆਵਾਂ ਤੁਹਾਡੇ ਲਈ। ਛੱਡ
ਲੋ ਜੀ, ਇੱਧਰ ਰੋਬੂ ਦਾ ਆਉਣ ਡਿਆ ਫੋਨ, ਕਹਿੰਦਾ ਲੰਗਰ ਲੈ ਆਈ ਸਾਡੇ ਵਾਸਤੇ।
ਕਿੰਨੇ ਚਾਰ ਚਾਰ ਝੋਲੀਆਂ ਬੜੀਆਂ ਚਾਰ ਬੜੀ।
ਲਓ ਜੀ, ਆਪਾਂ ਹੁਣ ਕੈਨ ਲਿਆ ਤੇ ਚੁੱਕ, ਤੇ ਅਸੀਂ ਹੁਣ ਖਣ ਲੱਗੇ ਆ ਛੇ ਨੰਬਰ ਤੇ, ਉੱਥੇ ਜਾ ਕੇ ਚਾਹ ਦਾ ਕੈਨ ਰੱਖਦੇ ਆ। ਤੇ ਅਸੀਂ ਹੁਣ ਲਿਫਟ ਥਾਣੀ ਜਾਵਾਂਗੇ ਉੱਤੇ। ਤੇ ਇਸ ਟਾਈਮ ਗੋਰਾ ਵੀਰ ਮੇਰੇ ਨਾਲ ਹੀ ਆ।
ਰੱਖੋ ਰੱਖੋ ਵੀਰ ਜੀ, ਰੱਖੋ ਥੱਲੇ ਰੱਖ ਰੱਖ।
ਰੱਖ ਦੋ ਰੱਖ ਦੋ ਰੱਖ ਦੋ। ਲੋ ਜੀ, ਲਿਫਟ ਤੇ ਰੱਖਦਾ ਜੇ ਕੈਨ, ਹੁਣ ਨਾ ਹੀ ਚੁੱਕਣਾ ਪਵੇ,
ਚੰਗੀ ਗੱਲ,
ਚੰਗੀ ਗੱਲ ਆ। ਕਿਉਂ ਥੱਕ ਗਏ ਅਸੀਂ, ਪਹਿਲਾਂ ਵੀ ਬੜਾ ਗਏ ਆ। ਝੋਲੀਆਂ ਜਿਹੜੀਆਂ ਦੋ ਇਕੱਠੀਆਂ ਮੈਨੂੰ ਚੁਕਾਤੀਆਂ ਨਾ ਉਹਦੇ ਕਰਕੇ।
ਹੱਥ ਪਾ ਕੇ ਰੱਖੋ ਪੰਮੂ ਭਾਜੀ।
ਤੇ ਹੁਣ ਰੋਬੂ ਵੀਰ, ਪੰਮੂ ਵੀਰ ਤੁਹਾਨੂੰ ਨਾਲ ਮਿਲਾਉਂਦੇ ਆ, ਤੇ ਉਹ ਚੱਲੇ ਕੰਪਨੀ 'ਚ ਕੰਮ ਤੇ। ਮੈਂ ਗੋਰੇ ਇੱਕ ਡਿੱਗ ਚੱਲਿਆ ਸੀ ਇੱਥੇ,
ਮੈਂ ਤੇ ਆਪ ਐਂ ਲੱਗਾ ਹੁਣੇ
ਝੋਲੀਆਂ ਦੋ ਚੁੱਕੀਆਂ ਨਾ ਤਾਂ ਡਿੱਗ ਚੱਲਿਆ ਸੀ। ਗੋਰੇ ਵੀਰ ਨੂੰ ਸਾਹ ਚੜ ਗਿਆ ਜੇ, ਵੇਖ ਲਓ।
ਮਹਾਰਾਜ ਸਾਹਿਬ ਤੈਨੂੰ ਚੜਿਆ, ਮੈਂ ਟੀਕੇ ਲਾਇਆ।
ਮੈਨੂੰ ਨੀ ਚੜਿਆ, ਤੈਨੂੰ ਚੜਿਆ ਸਾਹ, ਠੀਕ ਆ ਨਾ?
ਟੀਕੇ ਲਾ ਜੀ
ਤੂੰ ਥੱਕਿਆ ਆ। ਚੱਲੀਏ, ਡਿੱਗਣ ਡੇ ਆ ਥੱਲੇ ਉਹ।
ਫੜ
ਲੋ ਜੀ, ਆ ਵੀਰਾਂ ਨੂੰ ਪਿੰਡ ਚਾਹ ਨਹੀਂ ਛਕਾ ਕੇ ਆਏ, ਤੇ ਇੱਥੇ ਆਣ ਕੇ ਚਾਹ ਛਕਣ ਡੇ ਜੇ। ਤੇ ਆ ਵੀਰ ਦੋਸਤ ਸਾਰੇ ਨਾਲ ਆਏ ਆ। ਹਾਂ, ਪਿੰਡ ਚਾਹ ਛਕ ਕੇ ਨਹੀਂ ਆਏ?
ਓਏ ਟਾਈਮ ਕਿੰਨਾ ਹੋਇਆ ਦੱਸਣ ਨਹੀਂ ਡਿਆ।
ਨਾ ਤੰਗ ਤਾਂ ਹੀ ਤੰਗ ਬੜਾ ਕੀਤਾ ਮੈਂ।
ਗੋਰੇ ਰਹਿਣ ਦੇ ਇਹਨਾਂ ਨੂੰ ਓਏ। ਕਾਸ਼ੀ ਕਿੱਥੇ ਤੁਹਾਡਾ ਬੋਸ ਕਿੱਥੇ ਆ? ਕਾਸ਼ੀ ਨਹੀਂ ਆਇਆ।
ਹੋਣੀ ਆ ਜੀ ਨੀ ਲੱਗਦਾ ਹੁੰਦਾ।
ਲੋ ਜੀ, ਇੱਧਰ ਚਾਹ ਹੀ ਵਰਤਾਤੀ ਆ, ਇੱਧਰ ਟ੍ਰੇਨ ਤੁਰ ਪਈ ਆ, ਤੇ ਰੋਬੂ ਵੀਰ ਹੋਣੀ ਵੀ ਚਲ ਗਏ ਆ।
ਮਾੜੇ ਕੰਮ ਲਗਾ
ਤੇ ਇੱਧਰ ਓਏ ਬਾਬਾ ਮੰਗਾ ਨਹੀਂ ਉਤਰਿਆ ਵਿੱਚੋਂ ਲੱਗਦਾ, ਉਹ ਬਿਆਸ ਤੋਂ ਮੁੜ ਕੇ ਆਊਗਾ ਬਾਬਾ ਮੰਗਾ।
ਆਈ ਫੜ ਜੁੱਟ।
ਜਾ ਤੈਨੂੰ ਕਿੱਥੋਂ ਦੇ ਦਈਏ ਯਾਰ ਹੁਣ।
ਟ੍ਰੇਨ ਹੁਣ ਤੇਜ਼ ਹੋ ਗਈ, ਤੈਨੂੰ ਚਾਹ ਕਿੱਥੋਂ ਫੜਾ ਦਈਏ?
ਹੌਲੀ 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 ਹੋਣੀ ਹੈ ਕਰੀ ਆ ਕੇ ਰੱਖ।
ਲੋ ਜੀ, ਹੁਣ ਅਸੀਂ ਸੇਵਾ ਸੁਵਾ ਕਰਕੇ ਗਏ ਥੱਕ, ਤੇ ਮੈਂ ਗੋਰੇ ਵੀਰ ਨੂੰ ਆਖਿਆ ਚਲੋ ਪਾਣੀ ਪੀ ਆਈਏ। ਤੇ ਹੁਣ ਵੇਖਦੇ ਆ ਪਾਣੀ ਕਿੱਦਾਂ ਦਾ ਮਿਲਦਾ ਆ, ਠੰਡਾ ਮਿਲਦਾ ਕਿ।
ਪਾਣੀ ਨਹੀਂ ਠੰਡਾ ਹੁੰਦਾ ਉੱਥੇ ਕੈਂਡੀ ਮਾਮਾ ਉਹ ਦਰਬਾਰ ਸਾਹਿਬ ਵਾਲਿਆਂ ਸੇਵਾ।
ਲੋ ਵੇਖੋ, ਹੁਣ ਕੈਂਡੀ ਤੋਂ ਪਾਣੀ ਚੈੱਕ ਕਰਦੇ ਆ ਠੰਡਾ ਕਿ ਤੱਤਾ ਆ। ਤੇ ਇਹ ਤੇ ਬੜੀ ਲੱਗੀ ਆ। ਤੇ ਪਹਿਲਾਂ ਹੀ ਇਹ ਉਹ ਇੰਜਣ ਵਿੱਚੋਂ ਪੀਤਾ ਸੀ ਨਾ ਪਾਣੀ, ਤੇ ਉੱਥੇ ਸਾਨੂੰ ਪੂਰਾ ਠੰਡਾ ਪਾਣੀ ਮਿਲਿਆ ਸੀ। ਤੇ ਪਤਾ ਨਹੀਂ ਟੀਟੀ ਹੁੰਦਾ ਕਿ ਕੌਣ ਹੁੰਦਾ ਸੀ, ਉਹਨੂੰ ਅੰਕਲ ਨੂੰ ਆਖਿਆ ਪਾਣੀ ਪਿਆ, ਉਹਨੇ ਪੂਰਾ ਠੰਡਾ ਪਾਣੀ ਪਿਆ। ਜੀ ਅੰਮ੍ਰਿਤਸਰ ਸਟੇਸ਼ਨ ਤੋਂ ਜਦੋਂ ਤੁਸੀਂ ਬਾਹਰ ਨਿਕਲਦੇ ਆ, ਇੱਥੇ ਵੈਨ ਲੱਗੀ ਹੁੰਦੀ ਜੇ। ਇਹ ਦਰਬਾਰ ਸਾਹਿਬ ਨੂੰ ਫ੍ਰੀ ਸੇਵਾ ਲੱਗੀ ਆ। ਜਦੋਂ ਮਤਲਬ ਵੈਨ ਭਰ ਜਾਂਦੀ ਆ, ਇਹ ਵੈਨ ਦਰਬਾਰ ਸਾਹਿਬ ਛੱਡ ਕੇ ਆਉਂਦੀ ਆ। ਤੇ ਹੁਣ ਸੰਗਤ ਇੱਥੇ ਘੱਟ ਆ, ਨਹੀਂ ਤੇ ਸੰਗਤ ਵਾਹਵਾ ਹੀ ਇੱਥੇ ਹੁੰਦੀ ਆ, ਹਨਾ ਗੋਰੇ ਵੀਰ?
ਹਾਂ
ਤੇ ਇੱਥੇ ਤੁਸੀਂ ਠੰਡਾ ਜਲ ਵੀ ਛਕ ਸਕਦੇ ਜੇ। ਗੋਰੀ ਵੀਰ ਆਪਣਾ ਸੇਵਾ ਕਰਨ ਡਿਆ ਆ, ਬਰਤਨ ਧੋਣ ਡਿਆ ਆ।
ਚਾਹ ਛਕਦਾ ਹੈ।
ਲੋ ਜੀ, ਸੇਵਾ ਸੂਵਾ ਕਰ ਲਈਏ ਵੀ ਬਾਬੇ ਹੁਣਾਂ ਨੇ।
ਬਾਬਾ ਜੀ ਮੂੰਹ ਸਾਫ਼ ਕਰ ਰਹੇ ਆ।
ਬਸ ਬਸ
ਲੋ ਜੀ, ਅੰਮ੍ਰਿਤਸਰ ਸਟੇਸ਼ਨ ਚੈੱਕ ਕਰੋ ਤੁਸੀਂ।
ਆਇਓ ਚੱਲੇ ਅਸੀਂ ਓਏ, ਆਓ ਚੱਲੀਏ ਚੱਲੀਏ।
ਚਲਿਏ। ਗੋਰੇ ਵੀਰ, ਰੰਗ ਬੜਾ ਹੀ ਸਾਫ਼ ਆਉਣ ਡਿਆ ਜੀ।
ਤੁਹਾਨੂੰ ਜਿੱਦਾਂ ਬੱਬੂ ਵੀਰ ਨੇ ਦੱਸਿਆ ਕਿ ਦਰਬਾਰ ਸਾਹਿਬ ਨੂੰ ਲੱਗੀਆਂ ਬੱਸਾਂ, ਇਹ ਸੰਗਤ ਦਰਬਾਰ ਸਾਹਿਬੋਂ ਆਈ ਆ ਤੇ ਹੁਣ ਇੱਥੋਂ ਸਟੇਸ਼ਨ ਤੋਂ ਆਪੋ ਆਪਣੇ ਘਰ ਨੂੰ ਰਵਾਨਾ ਹੋ ਗਈਆਂ। ਦਰਸ਼ਨ ਮੇਲੇ ਕਰਕੇ ਆਈਆਂ ਸੰਗਤਾਂ ਉੱਥੋਂ ਦਰਬਾਰ ਸਾਹਿਬ ਦੇ। ਤੇ ਇੱਕ ਉਹ ਵੈਨ ਲੱਗੀ ਅੱਗੇ, ਇਹ ਜਦੋਂ ਫੁੱਲ ਹੋ ਗਈ ਨਾ ਤੇ ਫੇਰ ਤੁਰਨੀ ਵੀ ਉਹ ਦਰਬਾਰ ਸਾਹਿਬ ਨੂੰ ਫਿਰ ਜਾਣੀ ਹੈ। ਤੇ ਹੁਣ ਅਸੀਂ ਚੱਲੇ ਜੇ ਪਿੰਡ ਨੂੰ ਤੇ ਰਾਹ 'ਚ ਕਰਦੇ ਕਿਤੇ ਸਟੇ ਤੇ ਪੀਨੇ ਲਿਮਕਾ। ਕੀ ਖਾਣਾ ਆ?
ਵੇਖੋ ਜੋ ਬਾਬੇ ਪਿਆ ਦੇਣਗੇ,
ਪਿਆ ਦੇਣਗੇ ਜਾਂ ਖਵਾ ਦੇਣਗੇ,
ਖਵਾ ਦੇਣਗੇ, ਪਿਆ ਦੇਣਗੇ, ਆਪਾਂ ਖਾ ਪੀ ਲੈਣਾ ਆਹੋ।
ਇੱਕੋ ਗੱਲ ਆ। ਬੱਬੂ ਵੀਰਾਂ ਦਾ ਉਹ ਖਾਣਾ ਨਹੀਂ ਆ, ਪੀਣਾ ਹੀ ਆ ਬਸ।
ਪੀਣਾ ਹੀ ਆ, ਗਰਮੀ ਬੜੀ ਆ।
ਚਾਹ ਤੇ ਪਿਆ ਤੀ ਤੁਹਾਨੂੰ ਦੋ ਵਾਰੀ, ਹੋਰ ਕੀ ਚਾਹੀਦਾ?
ਢਿੱਡ ਪਾਣੀ ਪੀ ਪੀ ਕੇ ਕਿੰਨਾ ਫੁੱਲ ਗਿਆ।
ਦਸ ਗਲਾਸ ਪਾਣੀ ਦੇ ਪੀ ਲਏ ਆ। ਹੈਂ
ਪਾਣੀ ਮਾਮਾ ਠੰਡਾ ਹੀ ਨਾ ਤਾਂ ਪੀਤਾ ਗਿਆ। ਆਇਆ ਇੱਥੇ ਬਈਏ ਕਿਤੇ ਛਾਵੇਂ ਜੀ।
ਨਹੀਂ ਹੁਣ ਗੱਡੀ 'ਚ ਬਹਿੰਦੇ ਆ, ਪਿੱਛੇ ਗੁੰਮ ਜੇ ਹੋ ਜਾਈਏ, ਬੇਹੋਸ਼ ਨਹੀਂ ਹੋਣਾ।
ਫਿਰ
ਬੱਬੂ ਵੀਰ ਦੀ ਵੱਧ ਗਈ ਧੜਕਣ। ਤੇ
ਗਰਮੀ ਕਰਕੇ ਵੱਧਦੀ ਆ।
ਹੈਂ ਹੈਗੀ ਬਾਬਾ ਜੀ ਹਲੇ ਚਾਹ ਹੈਗੀ ਹਲੇ? ਪਿੰਡ ਦੇ ਬਾਬਾ ਜੀ, ਸੰਗਤ ਸਾਰੀ।
ਤੁਹਾਡੇ ਸਾਹਮਣੇ ਲੰਗਰ ਕਿੰਨਾ ਸੀ, ਹੁਣ ਬਹੁਤ ਥੋੜਾ ਹੋ ਗਿਆ। ਹੁਣ ਝੋਲੀਆਂ ਸਾਰੀਆਂ ਸਮਾਪਤ ਹੋ ਚੁੱਕੀਆਂ।
ਮੈਂ ਨਹੀਂ।
ਕੀ ਉਹ ਫਿਰ
ਚਲ ਗਏ ਆ, ਕਲਿੱਪ ਲੈ ਲਈ ਆ ਵੇਲਾ।
ਹਾਂ ਆ
ਨਹੀਂ ਲੰਗਰ
ਤੇ ਕੱਲ
ਗਈ ਵਿੱਚ
ਨਹੀਂ ਛੱਡਦੇ ਆਪਣੇ ਲੰਗਰ।
ਕੱਲ ਜਾ ਕੇ ਪਤਾ ਕੱਲ ਜਾ ਕੇ ਪਤਾ ਲੱਗਣਾ ਕਿ ਇਹਨਾਂ ਦਾ ਹਾਲ ਹੋਇਆ ਉੱਥੇ ਜਾ ਕੇ, ਕਿਉਂਕਿ ਜਰਨਲ ਦੇ ਵਿੱਚ ਗਏ ਆ, ਨੂੰ ਪਤਾ ਜਰਨਲ ਦਾ ਸਫ਼ਰ ਕੀਤਾ ਆਪਾਂ।
ਪਹੁੰਚ ਜਾਣਾ ਨਾ,
ਯਾਰ ਇੱਕ ਟਰਾਲੀ ਘੱਟੋ ਘੱਟ ਸੱਤ ਅੱਠ ਲੱਖ ਰੁਪਈਆ ਲਾ ਦਿੰਦੇ ਆ।
ਗੁੰਮ ਹੋ ਜਾਣ ਭਾਵੇਂ ਸਾਲੇ ਤੋਂ।
ਜਿਉਂ ਬਿਆਸ ਲੰਘੇ ਨਾ, ਬਿਆਸ ਤੋਂ ਗਾੜੀ ਗਾੜੀ ਥੋੜੀ ਥੋੜੀ ਭੀੜ ਵੱਧਦੀ ਆ, ਇਹਨਾਂ ਨੂੰ ਮੂ- ਮੂਤ ਕਰਨ ਦੀ ਜਗ੍ਹਾ ਨਹੀਂ ਲੱਭਣੀ ਬੱਜੀ ਉੱਥੇ।
ਹਾਂ
ਇੰਨਾ ਘਰ ਨਹੀਂ ਰਹਿ ਜਾਂਦਾ ਹੁੰਦਾ
ਓਹੋ, ਕੀ ਕਹਿਤਾ ਜੀ, ਕੀ ਕਹਿਤਾ ਜੀ।
ਸਹੀ ਗੱਲ ਭਾਜੀ।
ਜਿੰਨਾ ਉਹਨਾਂ ਟਰਾਲੀਆਂ ਐਂਡ ਕੀਤੀਆਂ।
ਨਿਤ ਮੁਰਗਾ। ਚਲੋ ਯਾਰ ਬੱਬੂ, ਚਲੋ ਉੱਠੋ, ਗਾਂ ਚੱਲੀਏ ਗਾਂ ਜਾ ਕੇ। ਬਾਬਾ ਜੀ ਗੱਡੀ ਡਰਾਈਵਰ ਡਰਾਈਵਰ ਸਾਹਿਬ ਗਾੜੀ ਆ ਤੇ ਮਾਮਾ ਦਾ।
ਚਲੋ ਚਲੀਏ, ਚਲੋ ਬੋ ਬੋ, ਅਸੀਂ ਪਿੱਛੇ ਬਹਿ ਜਾਣਾ, ਕੋਈ ਨਹੀਂ। ਚਲੀਏ ਬਾਬਾ ਜੀ। ਲਓ ਜੀ, ਪਿੰਡ ਨੂੰ ਰਵਾਨਾ ਹੋਣ ਲੱਗੀ ਜੇ ਗੱਡੀ ਤੇ ਬਹਿ ਗਈਆਂ ਸੰਗਤਾਂ ਸਾਰੀਆਂ ਤੇ ਅਸੀਂ ਲਾਈਏ ਜੋੜੇ ਵਿੱਚ। ਪਤਾ ਨਹੀਂ ਮੈਂ ਕਿਹਦੇ ਪਾ ਗਿਆ ਗੁਰਦੁਆਰੇ, ਇੱਥੇ ਲਾ ਦਈਏ।
ਆ ਜਿਓ ਫਿਰ ਤੁਸੀਂ ਹੈਂ ਤੁਰ ਕੇ।
ਓਏ ਪਿੱਛੇ ਬਈਏ ਆਪਾਂ, ਚੱਪਲ ਲਾ ਲਓ।
ਬਈਏ ਹੁਣ ਆਪਾਂ ਵੀ ਚੱਪਲਾਂ ਵਿੱਚ ਲਾਉਣੀਆਂ
ਅਸੀਂ ਤੇ ਬਹਿ ਚੱਲੇ ਜੀ ਇੱਥੇ।
ਲੈ ਬਾਬਾ ਨੰਗਾ ਹੀ ਪਿੱਛੇ
ਬਾਬਾ ਜੀ ਬਹਿ ਜਾਓ ਤੁਸੀਂ ਅੱਗੇ।
ਅੱਗੇ ਚਲੋ ਅੱਗੇ, ਸਾਡੀ ਜਗ੍ਹਾ ਅੱਗੇ।
ਹਾਂ ਇਹ ਬਹਿ ਗਈਆਂ
ਹਾਂਜੀ ਹਾਂਜੀ, ਏਕੜ ਕੀ ਆਣੂ।
ਨਹੀਂ।
ਸੰਗਤਾਂ, ਸਿਰ ਲੱਗਣ ਦਿਆ ਜੇ ਤਾਂ
ਕਾਦੀ ਬੜਾ ਤੇ ਕੀ ਕਰਨਾ, ਪਾਣੀ ਪੀ ਲੈਣਾ ਚਾਹੀਦਾ ਸੀ ਹੋਰ।
ਪਾਣੀ ਪੀਣਾ ਚਾਹੀਦਾ।
ਹਾਂਜੀ ਹਾਂਜੀ, ਤੁਹਾਡੇ ਲਾਇਸੈਂਸ ਦਿੱਤਾ ਬਾਬਾ ਜੀ ਦਾ। ਹਾਂ ਬਾਬੇ ਮੇਜਰ ਸਿੰਘ ਦਾ ਲਾਇਸੈਂਸ ਬਣਾਇਆ ਇਹਨੇ। ਕਿਹਨੂੰ ਕਹਿ ਕੇ ਬਣਾਇਆ?
ਇਹ ਨਹੀਂ ਕਹਤੇ ਬਾਬਾ ਜੀ ਹੋਣਾ ਬਾਬਾ ਕਾਲਾ ਵੀ ਗਿਆ ਸੀ ਉਹਦੇ ਨਾਲ, ਬਾਬਾ ਕਾਲਾ।
ਕੌਣ?
ਆ ਗਿਆ ਜੇ ਲੰਡਾ ਬਾਜ਼ਾਰ, ਜਿਹਨੂੰ ਚੋਰ ਬਾਜ਼ਾਰ ਆਂਦੇ ਸਾਡੇ ਅੰਮ੍ਰਿਤਸਰ। ਕਰੋ ਕੱਪੜੇ ਚੈੱਕ।
ਗੋਰੇ ਬਾਰੀ ਕੋਲ
ਬਾਰੀ ਕਿੱਦਾਂ ਖੋਲਾਂ ਮਾਮਾ, ਬਾਰੀ ਦਾ ਸ਼ੀਸ਼ਾ ਨਾ ਤੋੜ।
ਚੱਲ ਖੁੱਲ ਗਏ ਹੁਣ।
ਬਹੁਤ ਚੀਜ਼ਾਂ ਸਸਤੀਆਂ ਮਿਲਦੀਆਂ, ਪਰ ਹੁਣ ਪਤਾ ਨਹੀਂ ਕੀ ਗੱਲ ਹੋਈ, ਹੁਣ ਇੱਥੇ ਬੜਾ ਮਹਿੰਗਾ ਕਰਤਾ ਹੈ ਬੱਬੂ ਕੰਮ। ਲੁੱਟ ਮਚਾਈ। ਓਏ ਬਾਬਾ ਜੀ ਦੌੜਦੀ ਵਾਰੀ ਬੜੋ ਬੜੋ ਬੱਬੂ ਨੂੰ। ਬੱਬੂ ਵੀਰ ਨੇ ਕਰਤੀ ਇਹ ਬਾਰੀ ਗੁੱਲ। ਪਹਿਲਾਂ ਟੁੱਟੀ ਆ,
ਪਹਿਲਾਂ ਟੁੱਟੀ ਸੀ ਯਾਰ, ਉਹ ਪੈਨਾਂ ਨਹੀਂ ਲਾਉਣੀ ਆਉਂਦੀ ਉਹਨੂੰ।
ਕਿਹਨੂੰ?
ਵੇਖੀ ਕਿਤੇ ਮੂੰਹ ਤੇ ਨਾ ਮਾਰਦੀ, ਬਾਹਰ ਨੂੰ ਹੋ ਜੇ ਸਾਰੀ।
ਰੋਜ਼ ਹੀ ਨਜ਼ਾਰੇ ਵੱਜੇ ਵੇ ਆ, ਲੰਮੇ ਪਏ ਆ ਬੱਬੂ ਭਾਜੀ ਹੁਣੀ।
ਟ੍ਰੇਨ ਤੋਂ ਜ਼ਿਆਦਾ ਨਜ਼ਾਰਾ ਗੱਡੀ 'ਚ ਆਉਂਦਿਆ। ਬੱਬੂ ਭਾਜੀ ਨੇ ਦੇਖਿਆ
ਕਹਿੰਦੇ ਏਸੀ ਛੱਡਾ ਆ।
ਏਸੀ ਫੁੱਲੋਂ ਫੁੱਲ ਤੇ ਸ਼ੀਸ਼ੇ ਫਿਰ ਵੀ ਸਾਰੇ ਖੋਲੇ ਹੋਏ ਆ।
ਚੈੱਕ ਕਰੋ ਟ੍ਰੈਫਿਕ ਅੰਮ੍ਰਿਤਸਰ ਦਾ, ਬੱਸਾਂ, ਗੱਡੀਆਂ, ਸਾਰਾ ਕੁਝ। ਮੀਡੀਆ ਵਾਲੇ, ਉਹ M S C, M S C ਦਾ ਮਤਲਬ ਮੀਡੀਆ ਵਾਲੇ, ਮੀਡੀਆ ਵਾਲੇ।
ਮੇਰੇ
ਉਹ ਪੈਟਰੋਲ ਪੰਪ ਤੇ ਪਹੁੰਚ ਗਏ ਜੇ ਤੇ ਬਹੁਤ ਟ੍ਰੈਫਿਕ ਇੱਥੇ, ਪੀ ਪੀ ਪਾਂ ਪਾਂ ਹੁੰਦੀ ਜੇ। ਤੇ ਬਾਬਾ ਜੀ ਨੇ ਇੰਤਜ਼ਾਰ ਕਰਨ ਦੇ।
ਸਕੂਟਰੀ ਬੰਦ ਹੋ ਗਈ ਉਹਦੀ ਗਾੜੀ ਮੈਂ ਸਕੂਟਰੀ ਸਕੂਟਰੀ ਬੰਦ ਹੋ ਗਈ ਉਹਦੀ।
ਸਕੂਟਰੀ ਬੰਦ ਹੋ ਗਈ ਆ। ਓਹੋ, ਲਾਈਟ ਹੋ ਗਈ ਹੈ, ਲਾਈਟ ਹੋ ਗਈ ਹੈ। ਅਸੀਂ ਉਦਾਂ ਕਰਦੇ ਫੋਲੋ ਲਾਈਟਾਂ ਲੂਟਾਂ ਸਾਰੀਆਂ। ਜਾ ਗਾਲੀ ਤੱਕ ਆ ਕੇ ਬਾਹਰ ਕੱਢ।
ਤੇਲ ਮੁੱਕ ਤੇਲ ਮੁੱਕ ਗਿਆ ਉਹਦਾ।
ਲੋ ਜੀ, ਪਹਿਲਾਂ ਤੇ ਫਰੂਟ ਖਾਣਾ ਆ ਤੇ ਹੁਣ ਫਰੂਟ ਕਰਤਾ ਕੈਂਸਲ, ਤੇ ਹੁਣ ਲੱਸੀ ਦੀ ਲੱਸੀ ਦੀ ਸੇਵਾ ਕਰਨ ਲੱਗਾ ਆ ਮੰਗਾ ਵੀਰ।
ਪਹੁੰਚ ਗਏ ਵੇਰਕੇ ਡੇਅਰੀ। ਲੋ ਜੀ
ਹੁਣ ਮੰਗਾ ਵੀਰ ਜਾਊਗਾ ਵੇਰਕਾ ਡੇਅਰੀ 'ਚ ਤੇ ਉੱਥੋਂ
ਬਾਬਾ ਜੀ ਨੂੰ ਦਿਖਾਓ।
ਬਾਬਾ ਜੀ ਐਨੂੰ ਮੂੰਹ ਕਰਿਓ।
ਲੱਸੀਆਂ ਦੀ ਸੇਵਾ ਕਰਨਗੇ।
ਹਾਂਜੀ, ਓਖ ਬਾਬਾ ਜੀ ਆ ਆ ਬਾਬਾ ਜੀ ਆ ਆ ਮੇਰਾ
ਮੈਂ ਜਿੰਨਾ ਲੱਸੀ ਲੈਣ ਤੇ ਮੇਰੀ ਵੀਡੀਓ ਬਣਾ ਲਿਓ, ਲੱਸੀ ਲੈ ਕੇ ਤੁਹਾਨੂੰ ਪਿਉਣਾ ਮੈਂ ਸਾਰਿਆਂ ਨੂੰ, ਠੀਕ ਆ?
ਮੇਰੇ ਲਈ ਨਾ ਲੈ ਕੇ ਗੇਲਾ ਬਾਕੀ
ਠੀਕ ਆ।
ਲੂਣ ਵਾਲੀ ਤੇ ਮਿੱਠੀ।
ਓਏ
ਮੈਂ ਨਹੀਂ
ਵੇ ਇਹਦੇ ਹੱਥ ਡਾਂਸ ਹੋਰ ਕੁਝ ਲੈ ਲਈ।
ਮਿੱਠੀਆਂ ਲੈ ਆਈ ਸਾਡੇ ਵਾਸਤੇ ਤਿੰਨ।
ਤੁਸੀਂ ਗੱਡੀ 'ਚ ਰਹੋ ਤੇ ਮੈਂ ਹੁਣੇ ਆ।
ਲੋ ਜੀ, ਹੁਣ ਅਸੀਂ ਚੱਲੇ ਆ ਵੇਰਕਾ ਡੇਅਰੀ 'ਚ ਲੱਸੀ ਲੈਣ, ਤੇ ਗੋਰਾ ਵੀਰ ਵੀ ਉਤਰ ਗਿਆ, ਮੈਂ ਵੀ ਉਤਰ ਗਿਆ। ਤੇ ਗੋਰੀ ਕਿੱਥੇ ਆ ਆਪਣਾ?
ਆਂਦਾ ਆਂਦਾ ਮੈਂ ਵੀ ਆਇਆ ਓਏ।
ਚੱਲ ਚੱਲ ਓਏ, ਲੱਸੀ ਵੀ ਉਹ ਵੀ ਲੈਣੀ ਆ,
ਲੱਸੀ ਵਾਸਤੇ ਰੁਪਿਆ ਸੌ ਮਿਲ ਗਿਆ।
ਹੰਡਰਡ ਨਹੀਂ, ਮੈਨੂੰ ਕੱਪ ਲੈ ਕੇ ਦੇਣਾ ਜੇ।
ਉਹ ਵੀ ਕੱਪ ਇਹਨੂੰ।
ਆਪਣੀ ਬਾਬੇ ਨੇ ਕਿਹਾ ਸੌ ਦੀ ਲੱਸੀ ਲਿਆਉਣੀ ਆ।
ਦਸ ਦਸ ਵਾਲੀਆਂ।
ਡੇਢ ਰੁਪਿਆ ਫੜਿਆ
ਵੀਰ ਜੀ ਦਿਓ ਲੱਸੀ ਸਾਨੂੰ ਵੀ,
ਲੱਸੀ ਦੇ
ਲੱਸੀ ਲੈਣ ਆਏ। ਹਲੋ ਅੱਠ ਪੁੱਛ ਲਿਆ ਕਰੋ ਨਾ, ਉੱਥੇ ਲੜਨ ਲੱਗ ਜਾਂਦੇ।
ਅੱਠ ਪੈਕਟ ਹੋ ਗਏ ਲੱਸੀ। ਹੋਰ ਤੁਸੀਂ ਤੁਸੀਂ ਕੀ ਲੈਣਾ?
ਅਸੀਂ ਸਾਨੂੰ ਕੱਪ ਲਿਆ ਦੇ,
ਇਹਨਾਂ ਨੂੰ ਕੱਪ ਦੇ ਦਿਓ। ਆ ਫੜ ਦੇ ਦਿਓ,
ਦਸਾਂ ਦਸਾਂ ਵਾਲੇ ਦੇ ਦੋ, ਦੋ ਦੇ ਦੋ।
ਦੋ ਦੇ ਦਿਓ।
ਕਿੰਨੇ ਕਿੰਨੇ ਦੇ? ਹਲੋ ਇੱਕ ਸੌ ਵੀਹ ਦੋਵੇਂ।
ਇੱਧਰ ਵੇਖ ਲਓ, ਬਾਕੀ ਸੰਗਤ ਵਾਸਤੇ ਲੱਸੀਆਂ ਗਈਆਂ ਜੇ, ਤੇ ਇੱਧਰ ਬਾਬੇ ਹੋਣਾ ਦੇ ਵੀਹ ਰੁਪਏ ਵੱਧ ਖਰਚਾ ਤੇ ਅੰਕਲ ਹੋਣਾ ਦੇ। ਗੋਰੇ ਆਹ ਗੱਲ ਮਾੜੀ ਆ ਹਨਾ।
ਸਾਢੇ ਸੱਤ
ਲੋ ਜੀ, ਆਈਸਕ੍ਰੀਮ ਚੱਲਣ ਡਈ ਵੇਰਕਾ ਡੇਅਰੀ ਵਾਲੀ, ਤੇ ਗੋਰੀ ਭਾਜੀ ਹੁਣੀ ਲੱਸੀ ਪੀਣ ਡੇ ਆ, ਤੇ ਸ਼ੱਬਾ ਵੀਰ ਵੀ, ਤੇ ਇੱਧਰ ਅੰਕਲ ਹੋਣੀ ਵੀ ਲੱਸੀ ਛਕਣ ਡੇ ਆ। ਕੀ ਆ ਹੁਣ ਠੰਡੀ ਲੱਗਣ ਡਈ ਆ ਹੈਂ?
ਸਾਢੇ ਸਾਢ ਦੀ ਬੜੀ ਠੰਡੀ ਲੱਗੀ ਇੱਕਦਮ।
ਕੀ ਆਪਾਂ ਹੁਣ ਸੇਵਾ ਕਰ ਆਏ ਆ, ਅੰਮ੍ਰਿਤਸਰੋਂ ਆ ਗਏ ਆ, ਤੇ ਗੁਰਦਾਰੇ ਰਹਿ ਗਏ ਸੀ ਪਤੀਲੇ ਧੋਣ ਵਾਲੇ, ਤੇ ਹੁਣ ਮੈਂ ਤੇ ਗੋਰਾ ਵੀਰ ਧੋਨੇ ਆ ਗੁਰਦਾਰੇ ਪਤੀਲੇ।
ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ।
ਤੇ ਗੁਰਦ ਕੜੀ ਪੱਤੇ ਲੱਲੇ ਆ, ਪਤਾ ਨਹੀਂ ਖਾਇਆ ਕਾਹਦੇ ਪੱਤੇ ਆ
ਕੜੀ ਬਣਾਉਣੀ ਜਾ ਕੇ। ਇਹੋ ਹੀ ਆ ਬਾਬਾ ਜੀ, ਵੇਖਿਓ ਮਾੜਾ ਜਿਹਾ।
ਇਹੋ ਜਿਹੇ ਵੇਖ ਲੋ। ਓਏ ਬੂਟੀ ਬੂਟੀ ਨਾ ਪਾ ਪੂ ਦਈ ਕਿਤੇ। ਲੋ ਜੀ, ਅੱਗੇ ਟਾਈਮ ਨਹੀਂ ਲੱਗਾ ਤੇ ਅੱਗੇ ਅੱਜ ਉਦਾਂ ਵੀ ਲੇਟ ਹੋ ਗਏ ਸੀ ਆਪਾਂ, ਤੇ ਹੁਣ ਅਸੀਂ ਪਤੀਲੇ ਮਾਂਜ ਲਈਏ, ਤੇ ਬਾਬਾ ਮੰਗਾ ਵੀ ਨਾਲ ਆ।
ਰੱਖ ਦਈਏ। ਰੱਖ ਦਈਏ, ਇੱਥੇ ਰੱਖਣੀ ਜਾਂ ਉੱਧਰ?
ਬਾਬਾ ਜੀ, ਆ ਬਲੌਗ ਵੇਖਿਆ ਕਰੋ, ਠੀਕ ਆ ਨਾ? ਇਹ ਦੂਰ ਦੂਰ ਤੱਕ ਜਾਂਦਾ ਆਪਣਾ ਬਲੌਗ। ਗੁਰਦੁਆਰੇ ਪਿੱਲਰ ਰੱਖਣ ਡੇ ਆ ਤੇ ਮੈਨੂੰ ਵੀ ਸੱਦ ਲਿਆ ਇਹਨਾਂ ਨੇ, ਤੇ ਡਰ ਜਿਹਾ ਲੱਗੀ ਆਣ ਡਿਆ, ਐ ਨੂੰ ਉਲਰੀ ਆਉਣ ਡਿਆ ਆ।
ਬਲੋਗਰ ਹੀ ਇਹ ਵੀ।
ਉਧਰ ਤੋਜੀ ਵੀਰ ਬੈਠਾ ਆ ਕਬੂਤਰਾਂ ਦੇ ਸਰਾਣੇ। ਹਾਂ, ਮੈਂ ਵੀ ਬਲੌਗ ਬਣਾਤਾ ਹੂੰ। ਆਪ ਵੀ ਯੂਟਿਊਬਰ ਹੈ ਨਾ, ਮੈਂ ਵੀ ਯੂਟਿਊਬਰ ਹੂੰ। ਮੈਨੂੰ ਰੱਸੀ ਜੀ ਫੜਾਈ ਆ ਇਹਨਾਂ ਨੇ, ਆ ਲਓ ਇਧਰੋਂ। ਓਏ ਓਏ, ਆ ਕਹਿ ਨੂੰ ਜਾਈ ਜਾਂਦਾ ਓਏ। ਦਮਨ ਨੂੰ ਵੀ ਕੋਠੇ ਲਿਆਂਦਾ ਆ ਤੇ ਮੈਂ ਵੀ ਨਾਲ ਇਹਦੇ ਆ ਗਿਆ। ਫਿਰ ਵੇਖੋ ਹੁਣ ਕਿੰਨਾ ਕੁ ਚਿਰ ਲਾਉਂਦੇ ਪਿੱਲਰ ਫਿੱਟ ਕਰਨ ਲੱਗਿਆ। ਲੋ ਜੀ, ਦੋ ਪਿੱਲਰ ਖੜੇ ਹੋ ਗਏ ਆ ਤੇ ਤੀਜਾ ਆ। हाँ, मेरा आता हूँ, महीने का पच्चीस हजार आ जाता है। हम्म
ਬੋਲੋ।
हाँ, ਸਾਰਾ ਕੁਝ ਪੂਰਾ ਮੇਰਾ। ਜੀ ਗੋਰਾ ਵੀ ਥੱਲੇ ਪਤੀਲਾ ਮਾਂਜ ਆਇਆ ਤੇ ਤੇ ਇੱਕ ਰਹਿ ਇੱਕ ਪਿੱਲਰ ਕਰਾਤਾ ਖੜਾ ਤੇ ਇੱਕ ਰਹਿ ਗਿਆ ਜੇ, ਤੇ ਹੁਣ ਇਹ ਵੀ ਖੜਾ ਕਰਾਈਏ ਪਿੱਲਰ। ਤੇ ਵੇਖ ਸਕਦੇ ਸਾਡੇ ਪਿੰਡ ਦਾ ਵਿਊ ਚੈੱਕ ਕਰੋ।
ਉਹ ਲਾਲ ਕਿਲਾ,
ਉਧਰ ਤੋਜੀ ਚੜਿਆ ਕੋਠੇ।
ਉਹ ਲਾਲ ਕਿਲਾ, ਉਹ ਲਾਲ ਕਿਲਾ,
ਉਹ ਸਰਕਾਰੀ ਉਹ ਸਰਕਾਰੀ ਸਕੂਲ ਕਹਿੰਦੇ ਆ, ਪ੍ਰਾਈਵੇਟ ਸਕੂਲ ਆ ਮੰਮਾ, ਉੱਥੇ ਪੜਦਾ ਰਿਹਾ ਆ।
ਲਾਲ ਕਿਲਾ, ਲਾਲ ਕਿਲਾ।
ਲਾਲ ਕਿਲਾ ਆ।